ਲਓ ਜੀ, SK Dhaba 'ਚ ਐਂਟਰ ਕਰ ਚੁੱਕੇ ਆ ਆਪਾਂ ਤੇ ਆਓ ਬੇਟਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਮਿਨੀ ਵਲੌਗ ਬਣਿਆ ਸਰ।
ਹਾਂ, SK Dhaba 'ਚ ਐਂਟਰੀ ਹੋ ਗਈ ਆ ਤਾਂ ਹੁਣ ਨਿਆਣਿਆਂ ਨੂੰ ਇੱਥੇ ਲੰਗਰ ਪਾਣੀ ਛਕਾਇਆ ਜਾਊਗਾ। ਚਲੋ ਛਕਾਉਂਦੇ ਆ ਸਭ ਨੂੰ ਲੰਗਰ ਪਾਣੀ। ਲਓ ਜੀ, SK Dhaba ਬੱਚੇ ਖਾਣਾ ਖਾ ਰਹੇ ਆ। ਰਸ਼ ਬਹੁਤ ਜ਼ਿਆਦਾ ਆ। ਉਹ ਤੁਹਾਨੂੰ ਮਿਲਿਆ ਨਹੀਂ ਕੁਛ ਇਹਦੇ? ਚਲੋ ਆਉਂਦਾ ਵਾ। ਲਓ ਜੀ, ਸਾਡੇ ਮਾਸਟਰ ਖਾਣਾ ਖਾਣ ਲੱਗੇ ਆ ਤੇ ਇੱਧਰ ਬੱਚਿਆਂ ਨੂੰ ਖਾਣਾ ਸਰਵ ਹੋ ਰਿਹਾ। ਮੈਂ ਕਹਿ ਬੱਚਿਆਂ ਨੂੰ ਖਾਣਾ ਸਰਵ ਹੋ ਰਿਹਾ। ਨਿਆਣਿਓ, ਮਜ਼ਾ ਆ ਰਿਹਾ ਖਾਣੇ ਦਾ? ਸੋ SK Dhaba Amritsar ਤੋਂ ਬਟਾਲਾ ਹਾਈਵੇ ਦੇ ਉੱਤੇ ਪਠਾਨਕੋਟ, ਕਮਾਲ ਦਾ ਢਾਬਾ ਆ। ਇਸ ਤੋਂ ਪਹਿਲਾਂ ਮੈਂ ਇੱਕ ਦੋ ਵਲੌਗ ਇਹਦੇ ਬਣਾ ਕੇ ਪਾ ਚੁੱਕਾ ਤੇ ਜਿਹੜਾ ਵੀ ਕੋਈ ਸਾਥੀ ਇਸ ਰੋਡ ਤੋਂ ਵਿਜ਼ਿਟ ਕਰੇ, ਜਾਏ, ਕ੍ਰਾਸ ਕ੍ਰਾਸ ਕਰੇ ਇਸ ਰੋਡ ਤੋਂ ਤੇ ਇੱਥੇ ਜ਼ਰੂਰ ਹੋ ਕੇ ਜਾਏ। ਸੋ ਬਹੁਤ ਵਧੀਆ। ਉਹ ਭਾਜੀ SK ਢਾਬੇ ਦੇ ਮਾਲਕ ਆ, ਇਹ ਉਹਨਾਂ ਦਾ ਬੇਟਾ ਆ। ਮੈਡਮ ਬੈਠੋ, ਛਕੋ ਖਾਣਾ। ਆ ਰਿਹਾ ਮਜ਼ਾ ਖਾਣੇ ਦਾ? ਲਓ ਜੀ, ਬੀਬੀ ਹੁਣੀ ਵੀ ਖਾਣਾ ਪਾਣੀ ਛਕ ਰਹੇ ਆ। ਸੋ ਬਹੁਤ ਵਧੀਆ ਹਸਪਿਟੈਲਿਟੀ SK ਢਾਬੇ ਦੀ। ਇਹਨਾਂ ਥੋੜਾ ਚਿਰ ਹੋਇਆ ਢਾਬਾ ਨਵਾਂ ਬਣਾਇਆ ਵਾ, ਪਹਿਲਾਂ ਢਾਬਾ ਥੋੜਾ ਰੋਡ ਦੇ ਉੱਤੇ ਹੁੰਦਾ ਸੀ। ਇਹ ਇਹਨਾਂ ਦਾ ਮੁੰਡਾ ਬੜਾ ਪੁਰਾਣਾ ਮੁਲਾਜ਼ਮ SK ਢਾਬੇ ਦਾ।
ਸੋ ਪੇਟ ਪੂਜਾ ਦਾ ਸਮਾਂ ਹੋ ਚੁ- ਚੁੱਕਾ ਤੇ ਬੱਚੇ ਐ ਆਨੰਦ ਨਾਲ ਪੇਟ ਪੂਜਾ ਕਰ ਰਹੇ ਆ। ਇਧਰ ਸਾਡੇ ਸਟਾਫ ਮੈਂਬਰ ਖੂਬ ਆਨੰਦ ਲੈ ਰਹੇ ਆ। ਹੋਰ ਕੁਝ ਚਾਹੀਦਾ ਆ? ਕੋਈ ਸ਼ਾਹੀ ਪਨੀਰ, ਪਨੀਰ ਕੋਫਤਾ ਦੱਸ ਦਿਓ। ਅਜੀਤ ਭਾਜੀ, ਕੋਈ ਖਾਸ ਚੀਜ਼ ਦੱਸੋ, ਕੋਈ ਇੱਛਾ ਤੇ ਦੱਸੋ, ਮੰਗਾ ਦਈਏ।
ਸਲਾਦ ਮੰਗਾ, ਸਲਾਦ।
ਸਲਾਦ ਲਓ ਜੀ, ਸਲਾਦ ਦੀ ਸਲਾਦ ਭੇਜਿਓ ਭੈਣ ਜੀ ਇਧਰ, ਸਲਾਦ ਦੀ ਡਿਮਾਂਡ। ਗੁਪਤਾ ਜੀ, ਤੁਹਾਨੂੰ ਚਾਹੀਦਾ ਕੁਝ ਹੈ? ਲਓ ਜੀ, ਚਾਵਲ ਦੀ ਡਿਮਾਂਡ ਵੀ ਆ ਗਈ ਮੈਡਮ ਵੱਲੋਂ, ਚਾਵਲ ਵੀ ਦਿੰਨੇ ਆ। ਚਾਵਲ ਲੈ ਜਾਓ ਚਾਵਲ। ਇਹ ਇਹਨਾਂ ਦੀ ਕਿਚਨ ਆ, ਬਹੁਤ ਸਾਫ ਸੁਥਰੀ ਤੇ ਵਧੀਆ। ਹੋਰ ਲੱਡੂ ਕਿੱਦਾਂ, ਠੀਕ ਠਾਕ? ਰੱਖ ਰੱਖ ਨੱਪ ਕੇ ਇਦਾਂ ਹੀ। ਅੱਜ ਲੱਡੂ ਪੇੜੇ ਤੇ ਪੇੜਾ ਕਰਨ ਡਿਆ ਤੇ ਤੰਦੂਰੀ ਰੋਟੀਆਂ ਦੀ ਹੈਲਪ ਕਰਾ ਰਿਹਾ।
ਲੱਡੂ ਇੱਧਰ ਵੇਖ, ਲੱਡੂ ਇੱਧਰ ਵੇਖ।
ਹਾਂ, ਐ ਲੱਡੂ ਦਾ ਵਲੌਗ ਬਣ ਕੇ ਤੇ ਵਾਇਰਲ ਹੋਣਾ ਵਾ YouTube ਤੇ। ਆਹੋ, SK Dhaba ਜਿੰਦਾਬਾਦ। ਹਾਂ, ਇਹ ਲੱਡੂ ਪਹਿਲਵਾਨ ਦੇ ਨਾਂ ਤੇ ਢਾਬਾ ਜੀ। ਲੱਡੂ ਇੱਥੋਂ ਦਾ ਸਮਝ ਲਓ ਕਿ ਇੱਕ ਗੁੱਡ ਲੱਕ ਆ, ਗੁੱਡ ਚਾਮ ਆ, ਜਿਹਦੇ ਕਰਕੇ ਲੱਡੂ ਨੇ ਇਸ ਭਾਗ ਲਾਏ ਆ ਜੀ। ਲਓ ਜੀ, ਆ ਚੌਲਾਂ ਦਾ ਟਰੇ ਵੀ ਆ ਗਈ ਜੀ, ਪਲੇਟ ਆ ਗਈ ਚੌਲਾਂ ਦੀ। ਭਾਜੀ ਚਾਵਲ ਲਓਗੇ? ਚਾਵਲ, ਚਾਵਲ ਆਏ ਨੇ। ਇਹ ਮਾਲਕ ਐਸਕੇ ਢਾਬੇ ਦੇ। ਭਾਜੀ, ਇੰਨਾ ਰਸ਼ ਇਕੱਠਾ ਕਦੀ ਆਇਆ ਇੱਥੇ? ਹਾਂਜੀ, ਨਹੀਂ।
ਨਹੀਂ ਪਾਣੀ ਹੈ।
ਸੋ ਬਹੁਤ ਵਧੀਆ। ਚਲੋ ਬਾਅਦ ਚ ਇਹਨਾਂ ਦਾ ਮੈਂ ਅਖੀਰ ਤੇ ਗ- ਗੱਲਬਾਤ ਕਰਾਂਗੇ ਕਿ ਬੜੀ ਮਾਲਕ ਦੀ ਕਿਰਪਾ ਜੀ, ਅੱਜ ਲੱਡੂ ਆਪਣੇ ਕਰ ਕਮਲਾਂ ਨਾਲ ਰੋਟੀਆਂ ਲਾਹ ਰਿਹਾ ਅੰਦਰ ਜਾ ਕੇ। ਵਾਹ। ਲਓ ਜੀ, ਸਾਡੇ ਬਾਕੀ ਸਟਾਫ ਮੈਂਬਰ ਵੀ ਬੈਠ ਗਏ ਆ ਤੇ ਲਗਭਗ ਬੱਚਿਆਂ ਨੇ ਖਾਣਾ ਛਕ ਲਿਆ ਤੇ ਹੁਣ ਜਿਹੜਾ ਲਾਸਟ ਸਾਡਾ ਸਟਾਫ ਮੈਂਬਰਸ ਆ, ਉਹ ਵੀ ਖਾਣਾ ਛਕਣ ਲੱਗੇ ਆ।
ਬਾਊ ਜੀ।
ਲਓ ਜੀ, ਸ਼ਿਵਾਲੀ ਮੈਡਮ ਦੇ ਬੇਟੀ ਦਾ ਬਰਥਡੇ ਸੈਲੀਬ੍ਰੇਟ ਕਰਨ ਲਈ ਸਮੂਹ ਸਕੂਲ ਸਟਾਫ ਵੱਲੋਂ ਗਿਫਟ, ਬਰਥਡੇ ਗਿਫਟ ਕੇਕ ਦੇ ਰੂਪ 'ਚ ਦਿੱਤਾ ਜਾ ਰਿਹਾ ਵਾ ਭਾਰਗਵੀ ਦੀ ਥਰਡ ਬਰਥਡੇ ਸੈਲੀਬ੍ਰੇਸ਼ਨ, ਤੇ ਨਾਲ ਅਨਾਇਰਾ ਵੀ ਪੂਰਾ ਬਰਥਡੇ ਦੇ ਵਿੱਚ ਸੈਲੀਬ੍ਰੇਟ ਕਰੇਗੀ। So happy birthday to Bhargavi, third birthday. ਲਓ ਜੀ, ਬਰਥਡੇ ਸੈਲੀਬ੍ਰੇਸ਼ਨ ਸਕੂਲ ਸਟਾਫ ਵੱਲੋਂ।
Happy birthday to you, happy birthday to you, happy birthday Bhargavi, happy birthday ਬੇਟਾ। ਇਹ ਤੇ ਕਰਦੇ ਇਹ ਇਹ ਚਲੋ ਚਲੋ, ਮਾਰ ਦੋ ਫੂਕ ਫਿਰ। ਹਾਂ, ਵੈਰੀ ਗੁੱਡ। ਹਾਂ, ਚਲੋ, ਇਹਦੇ ਨਾਲ ਇਹਦੇ ਨਾਲ ਚਲਾ ਦਿਓ। ਐ ਕੰਗ੍ਰੈਚੁਲੇਸ਼ਨਸ। ਚਲੋ ਜੀ, ਬਰਥਡੇ ਸੈਲੀਬ੍ਰੇਸ਼ਨ ਹੋ ਗਈ ਵਧੀਆ। SK DHABA ਤੋਂ ਖਾਣਾ ਵਗੈਰਾ ਛਕ ਲਿਆ ਵਾ ਤੇ ਸ਼ਾਮ ਦਾ ਸਮਾਂ ਹੋ ਚੁੱਕਾ ਵਾ ਤੇ ਬਸ ਹੁਣ ਵਾਪਸੀ ਦੇ ਚਾਲੇ ਪਾਉਣ ਲੱਗੇ ਆਪਾਂ। ਬੱਚੇ ਬੱਸਾਂ 'ਚ ਬੈਠ ਗਏ ਆ ਤੇ ਬਹੁਤ ਵਧੀਆ ਸਾਡਾ ਟ੍ਰਿਪ ਰਿਹਾ। ਇਹ ਸਾਡੀਆਂ ਕੁੜੀਆਂ ਦੀ ਵਾਲੀ ਬੱਸ ਆ, ਇਧਰ ਸਾਡੇ ਮੁੰਡਿਆਂ ਵਾਲੀ ਬੱਸ ਆ, ਆਹ ਤੀਸਰੀ ਬੱਸ ਲੱਗੀ ਆ ਵੱਖਰੀ। ਸੋ ਇੰਜੋਏਫੁਲ ਰਿਹਾ ਟ੍ਰਿਪ, ਆਨੰਦ ਆਇਆ ਖੂਬ। ਹੁਣ ਅਸੀਂ ਬਸ ਸਿੱਧਾ ਸਕੂਲ ਜਾਵਾਂਗੇ ਤੇ ਬੱਚਿਆਂ ਨੂੰ ਘਰੋਂ ਘਰੀ ਤੋਰ ਕੇ ਤੇ ਵਾਪਸੀ ਕਰਾਂਗੇ। ਸੋ ਜਰੂਰ ਸਾਡੇ ਇਸ ਵਲੌਗ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਅੱਗੇ ਤੋਂ ਵੀ ਤੁਹਾਡੇ ਨਾਲ ਇਦਾਂ ਦੀਆਂ ਫਨ ਫੀਲਿੰਗ ਮੋਮੈਂਟਸ ਵਾਲੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ। So thank you very much for watching it.